ਤੁਸੀਂ ਗਏ ਹੋ ਕੋਈ anandpur sahib? ਉਹ ਉੱਥੇ ਪੰਜ ਕਿਲੇ ਹੈ anandpur sahib ਦੇ ਘੇਰੇ ਘੇਰੇ। ਕੋਈ ਹੱਥ ਕੱਢ ਕੇ ਦੱਸੋ ਵੀ ਜਿੰਨੇ ਤੁਸੀਂ ਗਏ, ਹੋ ਸਕਦਾ ਸੌ ਹੋਵੋ, ਤੁਹਾਡੇ ਸੌ ਦੇ ਵਿੱਚੋਂ ਪੰਜਾਂ ਕਿਲਿਆਂ ਦੇ ਦਰਸ਼ਨ ਕੋਈ ਨਹੀਂ ਕਰਕੇ ਆਇਆ। ਜਿਹੜਾ ਕਰਕੇ ਆਇਆ ਭਾਗਾਂ ਵਾਲਾ। ਕਿਸੇ ਨੂੰ ਪਤਾ ਵੀ ਕਲਗੀਆਂ ਵਾਲੇ ਨੇ ਪੰਜ ਕਿਲੇ ਬਣਾਏ ਸੀ ਉੱਥੇ? ਪੰਜ ਕਿਲੇ ਬਣਾਏ ਸੀ ਕਲਗੀਆਂ ਵਾਲੇ ਨੇ, ਤੇ ਉਹਨਾਂ ਦੇ ਵਿੱਚੋਂ ਇਹ ਵੀ ਨਹੀਂ ਪਤਾ ਹੋਣਾ ਆਪਾਂ ਨੂੰ। ਆਪਾਂ ਨੂੰ ਸਿਰਫ ਇੰਨਾ ਪਤਾ ਵੀ ਪਹਾੜੀ ਰਾਜਿਆਂ ਨੇ ਹਾਥੀ ਚੜਾਇਆ ਸੀ ਸ਼ਰਾਬ ਪਿਆ ਕੇ ਮਸਤ ਕਰਕੇ। ਪਰ ਜੇ ਮੈਂ ਤੁਹਾਨੂੰ ਸਵਾਲ ਪੁੱਛ ਲਵਾਂ, ਤੁਹਾਨੂੰ ਸਵਾਲ ਪੁੱਛਾਂ ਵੀ ਉਹ ਕਿਹੜੇ ਕਿਲੇ ਨੂੰ ਮੁੱਖ ਕਰਕੇ ਹਾਥੀ ਚੜਾਇਆ ਸੀ, ਜਿਹੜਾ ਜਵਾਬ ਦੇਗਾ ਸਰੋਪਾ ਮੈਂ ਦਵਾ ਦਿਆਂਗਾ ਬਾਅਦ ਚ। ਹਾਂਜੀ, ਕੱਲਾ ਮੇਰਾ ਕਥਾ ਕਰਨਾ ਮਕਸਦ ਨਹੀਂ ਹੈ, ਤੁਹਾਨੂੰ ਕੁਝ ਪਤਾ ਲੱਗੇ। ਪੰਜ ਕਿਲੇ ਸੀ, ਪੰਜ ਕਿਲਿਆਂ ਚੋਂ ਇੱਕ ਕਿਲੇ ਵੱਲ ਉਹਨਾਂ ਨੇ ਹਾਥੀ ਚੜਾਇਆ ਸੀ ਖਾਸ ਤੌਰ ਤੇ ਵੀ ਇਸ ਕਿਲੇ ਦਾ ਦਰਵਾਜ਼ਾ ਤੋੜੋ। ਕਿਹੜਾ ਕਿਲਾ ਸੀ ਉਹ? ਚਲੋ ਮੈਨੂੰ ਲੱਗਦਾ ਮਾਈ ਬੋਲ ਰਹੀ ਹੈ ਕਿਲੇ ਦਾ ਨਾਮ। ਮਾਈ ਤੁਸੀਂ ਲੋਹਗੜ੍ਹ ਕਹਿਣ ਡਏ ਜੇ। ਉਹ ਲੋਹਗੜ੍ਹ ਦੇ ਕਿਲਾ, ਲੋਹਗੜ੍ਹ ਦਾ ਕਿਲਾ ਉਹ ਕਿਲਾ ਸੀ ਜਿੱਥੇ ਕਲਗੀਆਂ ਵਾਲੇ ਦੀ ਖਾਲਸਾਈ ਫੌਜ ਵਾਸਤੇ ਸ਼ਸਤਰ ਤਿਆਰ ਹੁੰਦੇ ਸੀ। ਉਹ ਕਹਿੰਦੇ ਸੀ ਵੀ ਜੇ ਆਪਾਂ ਲੋਹਗੜ੍ਹ ਦਾ ਕਿਲਾ ਜਿੱਤ ਲਿਆ ਤੇ ਆਪਾਂ ਸਾਰਾ ਕੁਝ ਹੀ ਜਿੱਤ ਲਿਆ, ਕਿਉਂਕਿ ਜੇ ਲੋਹਗੜ੍ਹ ਦਾ ਕਿਲਾ ਆਪਣੇ ਹੱਥ ਆ ਗਿਆ ਤੇ ਉਹ ਕਹਿਣ ਲੱਗੇ ਵੀ ਆਪਾਂ ਫਿਰ ਇਹਨਾਂ ਕੋਲੇ ਸ਼ਸਤਰ ਨਹੀਂ ਜਾਣੇ, ਹਥਿਆਰ ਨਹੀਂ ਜਾਣੇ ਤੇ ਆਪਾਂ ਜਿੱਤ ਜਾਵਾਂਗੇ। ਲੋਹਗੜ੍ਹ ਦੇ ਕਿਲੇ ਤੇ ਹਾਥੀ ਚਾੜ੍ਹ ਕੇ ਭੇਜਿਆ ਸੀ। ਦੁਨੀ ਦੁਨੀ ਚੰਦ ਨੂੰ ਆਖਿਆ ਨਹੀਂ ਮੰਨਿਆ, baba bachiter singh ji ਨੂੰ ਮਹਾਰਾਜ ਸਾਹਿਬ ਨੇ ਥਾਪੜਾ ਦਿੱਤਾ। ਉਸ ਵੇਲੇ ਉਹ ਨਾਗਣੀ ਸਤਾਰਾਂ ਹਜ਼ਾਰ ਰੁਪਏ ਦੀ ਖਰੀਦੀ ਗਈ ਸੀ। ਉਸ ਵੇਲੇ ਉਹਨਾਂ ਸਮਿਆਂ 'ਚ ਕਹਿੰਦੇ ਫਲਾਦ ਦੀਆਂ ਤਵੀਆਂ ਲਾਈਆਂ ਸੀ ਉਸ ਹਾਥੀ ਦੇ ਮੱਥੇ ਦੇ ਉੱਪਰ, ਫਲਾਦ ਦੀਆਂ ਤਵੀਆਂ। ਫਲਾਦ ਦੀ ਤਵੀ ਕਹਿਣਾ ਸੌਖੀ ਹੈ, ਹੁਣ ਕਿਸੇ ਨੂੰ ਯਕੀਨ ਨਹੀਂ ਆਉਂਦਾ, ਕੋਈ ਕਹਿੰਦਾ ਅੱਖ 'ਚ ਮਾਰੀ ਸੀ ਨਾਗਣੀ, ਆਹ ਕੀਤਾ ਸੀ। ਅੱਜ ਕੱਲ੍ਹ ਬੜੇ ਐਸੇ ਦੁੱਕੀ ਦੇ ਪ੍ਰੋਫੈਸਰ ਬਣੇ ਫਿਰਦੇ ਆ ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਇਤਿਹਾਸ ਤੇ ਸ਼ੰਕੇ ਕਰਦੇ ਆ। ਇੰਟਰਨੈਟ ਦੇ ਉੱਪਰ ਜਾ ਕੇ ਸਰਚ ਕਰਿਓ, ਹੋ ਸਕਦਾ ਮੈਂ ਗਲਤ ਨਾ ਹੋਵਾਂ, ਚਾਈਨਾ ਦਾ ਰਹਿਣ ਵਾਲਾ, ਆਪਣੇ ਯੂਟਿਊਬ ਦੇ ਜਾਂ ਗੂਗਲ ਦੇ ਉੱਪਰ ਸਰਚ ਕਰਿਓ ਤੁਸੀਂ। ਕਹਿੰਦੇ ਜਿਹੜਾ ਆਮ ਪੈਨ ਹੁੰਦਾ ਨਾ, ਆਮ ਪੈਨ, ਉਹ ਆਮ ਪੈਨ ਨੂੰ ਵੀ ਇੰਨੀ ਤੇਜ਼ੀ ਨਾਲ ਆਪਣੇ ਹੱਥਾਂ 'ਚੋਂ ਮਾਰਦਾ ਸਾਹਮਣੇ, ਕਹਿੰਦੇ ਉਹ ਲੋਹੇ ਦੇ ਵਿੱਚ ਵੀ ਜਾ ਕੇ ਖੁੱਭ ਜਾਂਦਾ। ਉਹਦੀ ਜਿਹੜੀ ਨਿੱਭ ਹੁੰਦੀ ਹੈ ਨਾ, ਇੰਨੀ ਤੇਜ਼ੀ ਨਾਲ ਮਾਰਦਾ। ਇਹ ਕੋਈ ਪੁਰਾਣੀ ਗੱਲ ਨਹੀਂ, ਇਹ ਅੱਜ ਦੇ ਸਮੇਂ ਦੀ ਗੱਲ ਹੈ। ਤੁਸੀਂ ਯੂਟਿਊਬ ਦੇ ਉੱਪਰ ਜਾ ਕੇ ਸਰਚ ਕਰ ਸਕਦੇ ਆ। ਹੋ ਸਕਦਾ ਮੇਰਾ ਨਾਮ ਕਿਤੇ ਚਿੱਤ ਚੇਤੇ ਵਿੱਚ ਗਲਤ ਨਾ ਹੋਵੇ। ਮੈਂ ਬੇਨਤੀ ਜਿਹੜੀ ਕਰਨ ਲੱਗਾ, ਉਹ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਜਿਹੜੇ ਸਿੰਘ ਸੀ, ਹੁਣ ਨਾਗਣੀ ਅੱਜ ਵੀ ਤੁਸੀਂ ਉੱਥੇ ਵੇਖ ਸਕਦੇ ਆ, ਜੋ ਉਹਦੇ ਦਰਸ਼ਨ ਕਰਾਏ ਜਾਂਦੇ ਆ ਸਵੇਰੇ ਸ਼ਾਮ।
ਉਹ ਨਾਗਣੀ ਫਲਾਦ ਦੀਆਂ ਤਵੀਆਂ ਨੂੰ ਪਾੜ ਗਈ। ਜੇ ਕੋਈ ਕਵੇ ਵੀ ਅੱਜ ਅੱਜ ਕਰਕੇ ਦਿਖਾਓ, ਅੱਜ ਬਾਬਾ ਬਚਿੱਤਰ ਸਿੰਘ ਵਰਗਾ ਯੋਧਾ ਨਹੀਂ ਹੈ। ਨਾਗਣੀ ਤਾਂ ਹੈ, ਬਾਬਾ ਬਚਿੱਤਰ ਸਿੰਘ ਵਰਗਾ ਯੋਧਾ ਨਹੀਂ ਲੱਭਣਾ ਅੱਜ। ਅੱਜ ਹੱਥਾਂ 'ਚ ਇੰਨੀ ਤੇਜ਼ੀ ਨਹੀਂ ਹੈ। ਅੱਜ ਤੇ ਜਿਹੜਿਆਂ ਡੌਲਿਆਂ ਨੇ ਜਾਨ ਦਿਖਾਉਣੀ ਸੀ, ਅਫਸੋਸ ਹੈ ਪੰਜਾਬ ਦੀ ਨੌਜਵਾਨੀ ਦੇ ਉਹ ਡੋਲੇ ਸਰਿੰਜਾਂ ਨੇ ਮਾਰ ਦਿੱਤੇ। ਅਫਸੋਸ ਹੈ ਇਸ ਗੱਲ ਦਾ। ਜਿਹੜੇ ਡੌਲਿਆਂ ਨੇ ਜਾਨ ਦਿਖਾਉਣੀ ਸੀ, ਜਿਹੜੇ ਬਾਬਾ ਬਚਿੱਤਰ ਸਿੰਘ ਦੇ ਵਾਰਸਾਂ ਨੇ ਅੱਜ ਪੰਥ ਤੇ ਚੜ੍ਹੇ ਹੋਏ ਹਾਥੀਆਂ ਨੂੰ ਨਾਗਣੀਆਂ ਫੜ ਫੜ ਕੇ ਮਾਰਨਾ ਸੀ, ਅਫਸੋਸ ਹੈ ਸਰਕਾਰਾਂ ਦੀ ਮਾੜੀ ਕਾਰਜਗੁਜ਼ਾਰੀ ਕਰਕੇ ਅੱਜ ਸਾਡੇ ਨੌਜਵਾਨਾਂ ਦੇ ਉਹ ਡੌਲੇ, ਉਹਨਾਂ ਦੀਆਂ ਨਾੜਾਂ ਸਰਿੰਜਾਂ ਨੇ ਵਿੰਨ੍ਹ ਦਿੱਤੀਆਂ। ਨਹੀਂ, ਬਾਬਾ ਬਚਿੱਤਰ ਸਿੰਘ ਵਰਗਾ ਸੂਰਮਾ ਅੱਜ ਹੋਵੇ, ਉਹਦੇ ਵਰਗਾ ਨਿਤਨੇਮੀ ਯੋਧਾ ਅੱਜ ਹੋਵੇ, ਤੇ ਅੱਜ ਕਿਉਂ ਨਾ ਪੰਥ ਤੇ ਚੜ੍ਹੇ ਹੋਏ ਉਹ ਮਸਤ ਹਾਥੀਆਂ ਨੂੰ ਮੋੜ ਦੇਵੇਗਾ। ਕਲਗੀਆਂ ਵਾਲੇ ਦੀ ਕਿਰਪਾ ਤੇ ਉਦਾਂ ਹੀ ਵਾਪਰ ਰਹੀ ਹੈ। ਮੈਂ ਜਿਹੜੀ ਬੇਨਤੀ ਕਰ ਰਿਹਾ, ਬਾਬਾ ਬਚਿੱਤਰ ਸਿੰਘ ਸਾਹਿਬ ਉਹਨਾਂ ਨੇ ਘੋੜੇ ਦੀਆਂ ਦੋਵੇਂ ਰਕਾਬਾਂ ਦੇ ਵਿੱਚ ਆਪਣਾ ਪੈਰ ਰੱਖਿਆ। ਗੁਰੂ ਦੇ ਬੱਬਰ ਸ਼ੇਰ ਨੇ ਆਪਣੇ ਹੱਥਾਂ ਦੇ ਵਿੱਚ ਜਿਹੜੀ ਉਹ ਬਰਛੀ ਫੜੀ ਹੋਈ ਸੀ, ਨਾਗਣੀ ਫੜੀ ਹੋਈ ਸੀ, ਉਹਨੂੰ ਇੰਨੀ ਕੁ ਤੇਜ਼ੀ ਤੇ ਇੰਨੀ ਕੁ ਵੇਗ ਦੇ ਨਾਲ ਹਾਥੀ ਦੇ ਮੱਥੇ 'ਚ ਮਾਰਿਆ ਕਿ ਫੌਲਾਦ ਦੀਆਂ ਤਵੀਆਂ ਨੂੰ ਚੀਰਦੀ ਹੋਈ ਹਾਥੀ ਦੇ ਮੱਥੇ ਦੇ ਵਿੱਚ ਜਾ ਲੱਗੀ। ਹੁਣ ਇੱਥੇ ਵੇਖਿਓ ਕਲਗੀਆਂ ਵਾਲੇ ਦਾ ਸਿਖਾਇਆ ਹੋਇਆ ਜਾਬਾਜ਼, ਨਾਗਣੀ ਵਰਸ਼ਾ ਮਾਰਿਆ ਤੇ ਸਿੱਧਾ ਜਾਂਦਾ, ਪਰ ਕੱਢਣਾ ਔਖਾ। ਜਿਵੇਂ ਅਣਿਆਲਾ ਤੀਰ ਹੁੰਦਾ ਨਾ, ਨਿਆਲਾ ਤੀਰ, ਉਹ ਛਾਤੀ ਦੇ ਵਿੱਚ ਜਾਂ ਸਰੀਰ 'ਚ ਵੱਜ ਤਾਂ ਸੌਖਾ ਜਾਂਦਾ ਪਰ ਨਿਕਲਦਾ ਨਹੀਂ ਹੈ। ਤੇ ਕਲਗੀਆਂ ਵਾਲੇ ਨੇ ਆਖਿਆ ਸੀ, ਬਚਿੱਤਰ ਸਿੰਘਾ, ਇੱਦਾਂ ਕਰਕੇ ਹਾਥੀ ਤੇ ਵਾਰ ਕਰਨਾ, ਤੇ ਜਦੋਂ ਇਹ ਫਾਲਾ ਹਾਥੀ ਦੇ ਮੱਥੇ 'ਚ ਖੁੱਭ ਗਿਆ ਤੇ ਇੱਦਾਂ ਕਰਕੇ ਫਿਰ ਇਸ ਨਾਗਣੀ ਨੂੰ ਮੱਥੇ 'ਚੋਂ ਬਾਹਰ ਵੀ ਕੱਢ ਲੈਣਾ, ਆਪਣਾ ਸ਼ਸਤਰ ਨਹੀਂ ਉਹਨਾਂ ਕੋਲੇ ਜਾਣ ਦੇਣਾ। ਸ਼ਸਤਰ ਦੀ ਤੇ ਕਰਾਮਾਤ ਹੈ, ਸ਼ਸਤਰ ਦੀ ਤੇ ਕਮਾਲ ਹੈ। ਸਿੱਖ ਗੁਰੂ ਤੋਂ ਬਾਅਦ ਦੂਜੀ ਥਾਂ ਦੇ ਉੱਪਰ ਪੂਜਾ ਕਰਦਾ ਸ਼ਸਤਰਾਂ ਦੀ, ਕਰਨੀ ਵੀ ਚਾਹੀਦੀ ਹੈ। ਮਹਾਰਾਜ ਨੇ ਆਖਿਆ ਆਪਣੀ ਬਾਣੀ ਦੇ ਵਿੱਚ, ਸਤਿਗੁਰੂ ਸੱਚੇ ਪਾਤਸ਼ਾਹ ਆਖਦੇ ਆ, ਸੈਫ ਸਰੋਹੀ ਸੈ ਹਥੀ ਯਹ ਹਮਾਰੇ ਪੀਰ। ਕਈਆਂ ਨੂੰ ਇਸ ਗੱਲ ਤੋਂ ਵੀ ਤਕਲੀਫ ਹੈ, ਪਰ ਕਲਗੀਆਂ ਵਾਲੇ ਨੇ ਕੈਸੀ ਕਿਰਪਾ ਕੀਤੀ। ਮਹਾਰਾਜ ਸੱਚੇ ਪਾਤਸ਼ਾਹ ਜੀ ਕਿਰਪਾ ਕਰਦੇ ਹੋਏ ਕਹਿੰਦੇ ਆ, ਕਹਿੰਦੇ ਕਾਗੜਦੰ ਕਾਤੀ ਕਟਾਰੀ ਕੜਾਕੰ ਤਾਗੜਦੰ ਤੀਰੰ ਤੁਕੰ ਤੜਾਕੰ ਝਾਗੜਦੰ ਨਾਗੜਦੰ ਬਾਗੜਦੰ ਬਾਜੇ ਗਾਗੜਦੰ ਗਾਜੀ ਮਹਾਗਜ ਗਾਜੇ। ਐਸੇ ਕਲਗੀਆਂ ਵਾਲੇ ਦੇ ਪੜ੍ਹਾਏ ਤੇ ਸਿਖਾਏ ਬਾਬਾ ਬਚਿੱਤਰ ਸਿੰਘ ਨੇ ਉਹ ਨਾਗਣੀ ਜਿਸ ਵੇਗ ਨਾਲ ਮੱਥੇ 'ਚ ਮਾਰੀ ਸੀ, ਉਸੇ ਵੇਗ ਦੇ ਨਾਲ ਉਹਨੇ ਜਿਵੇਂ ਮੱਖਣ ਦੇ ਵਿੱਚੋਂ ਸੂਈ ਕੱਢੀ ਦੀ ਹੈ, ਭਾਈ ਬਚਿੱਤਰ ਸਿੰਘ ਨੇ ਨਾਗਣੀ ਉਸੇ ਵੇਗ ਦੇ ਨਾਲ ਮੱਥੇ 'ਚੋਂ ਬਾਹਰ ਕੱਢ ਲਈ। ਹਾਥੀ ਪਿੱਛੇ ਨੂੰ ਮੁੜ ਗਿਆ ਤੇ ਬਾਬਾ ਬਚਿੱਤਰ ਸਿੰਘ ਸਾਹਿਬ ਕਲਗੀਆਂ ਵਾਲੇ ਦੇ ਚਰਨਾਂ 'ਚ ਵਾਪਸ ਆ ਗਏ।